ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Ukpal Singh ਚਮਕੌਰ ਸਾਹਿਬ ਤੋਂ ਵਨ ਬੀਟ ਮੈਡੀਕਲ ਗਰੁੱਪ ਦੇ ਇੱਕ ਛੋਟੇ ਜਿਹੇ ਨਿਮਾਣੇ ਜਿਹੇ ਸੇਵਾਦਾਰ ਵੱਲੋਂ ਅੱਜ ਅਸੀਂ ਸ੍ਰੀ ਅੰਮ੍ਰਿਤਸਰ ਵਿਖੇ ਭਗਤਾਂ ਵਾਲੇ ਡੰਪ ਮਹੱਲੇ ਦੇ ਵਿੱਚ ਸ਼ਹੀਦ ਭਾਈ ਮਨੀ ਸਿੰਘ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹਾਂ। ਸੋ ਇੱਥੇ ਸਾਡੇ ਕੋਲ ਸੰਘਰਸ਼ ਕਮੇਟੀ ਅਤੇ ਮਹੱਲੇ ਦੇ ਸਾਰੇ ਲੋਕਾਂ ਵੱਲੋਂ ਇੱਕ ਸਾਡੇ ਕੋਲ ਪਹੁੰਚ ਕੀਤੀ ਗਈ ਕਿ ਇਸ ਇਲਾਕੇ ਦੇ ਵਿੱਚ ਡੰਪ ਨੇੜੇ ਹੋਣ ਕਰਕੇ ਕਾਫੀ ਜ਼ਿਆਦਾ ਅੱਖਾਂ ਦੀ ਪ੍ਰੋਬਲਮ, ਸਕਿਨ ਦੀ ਪ੍ਰੋਬਲਮ, ਹੋਰ ਅਨੇਕਾਂ ਹੀ ਬਿਮਾਰੀਆਂ ਨੇ। ਸੋ ਸਰਦਾਰ ਬਹਾਦਰ ਸਿੰਘ ਜੀ, ਚੇਅਰਮੈਨ ਵਨ ਬੀਟ ਮੈਡੀਕਲ group, ਉਹਨਾਂ ਦੇ ਕੋਲੇ ਰਿਕੁਐਸਟ ਪਹੁੰਚਣ ਤੋਂ ਬਾਅਦ ਅਸੀਂ ਸਾਰੇ ਇੱਥੇ ਟੀਮ ਮੈਂਬਰ, ਡਾਕਟਰ ਸਾਹਿਬਾਨ ਪਹੁੰਚੇ ਹਾਂ। ਇਹਨਾਂ ਲੋਕਾਂ ਦੀ ਹਮਦਰਦੀ ਇਹਨਾਂ ਨਾਲ ਜਤਾਈ। ਅਸੀਂ ਆ ਕੇ ਇੱਥੇ ਜਿਹੜਾ ਕੈਂਪ ਅਸੀਂ ਲਾਇਆ, ਜੋ ਸੇਵਾਵਾਂ ਚੱਲ ਰਹੀਆਂ ਨੇ ਅੱਖਾਂ ਦੀਆਂ, ਜੋ ਮੈਡੀਸਨ ਚੱਲ ਰਹੀ ਹੈ, ਸਾਰੀ ਮੈਡੀਸਨ ਨਾਲ ਦੀ ਨਾਲ ਦੇ ਰਹੇ ਹਾਂ। ਮੈਡੀਕਲ ਦਾ ਹੋ ਗਿਆ, ਅੱਖਾਂ ਦਾ ਹੋ ਗਿਆ, ਕੈਂਪ ਇੱਥੇ ਲੱਗਿਆ ਹੋਇਆ ਹੈ। ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਾਰੀਆਂ ਕਾਰਜ ਸਤਿਗੁਰੂ ਜੀ ਆਪ ਕਰਵਾ ਰਹੇ ਨੇ। ਸੋ ਇਹ ਇਸ ਇਲਾਕੇ ਦੇ ਵਿੱਚ ਜਿੰਨੀਆਂ ਪ੍ਰੋਬਲਮਾਂ ਨੇ, ਕੋਸ਼ਿਸ਼ ਕਰ ਰਹੇ ਹਾਂ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਨ ਬੀਟ ਮੈਡੀਕਲ ਗਰੁੱਪ ਵੱਲੋਂ, ਸੋ ਬਾਹਰ ਦੀਆਂ ਸੰਗਤਾਂ, USA ਸੰਗਤਾਂ, ਸਾਰੇ ਰਲ ਮਿਲ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਹੋਰ ਵੀ ਕੈਂਪ ਲਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।